ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ bjp ਨੂੰ ਕੁਝ ਸਵਾਲ ਕਰਨਾ ਚਾਹੁੰਦਾ ਹਾਂ। ਕੱਲ ਮੈਂ ਉਹਨਾਂ ਦਾ ਭਾਸ਼ਣ, ਜੋ ਉਹ ਲਾਈਵ ਹੋ ਕੇ ਉਹਨਾਂ ਨੇ ਪੂਰੇ ਮੁਲਕ ਨੂੰ ਸੰਬੋਧਨ ਕੀਤਾ, ਉਹ ਮੈਂ ਸੁਣਿਆ ਤੇ ਮੇਰੇ ਦਿਲ ਦੇ ਵਿੱਚ ਕੁਝ ਵਲਵਲੇ ਨੇ, ਕੁਝ ਸਵਾਲ ਨੇ ਜੋ ਮੋਦੀ ਸਾਹਿਬ ਨੇ ਇਹਨਾਂ ਦੇ ਵਿੱਚ ਟੱਚ ਨਹੀਂ ਕੀਤੇ, ਤੇ ਪਰ ਉਹਨਾਂ ਦਾ ਜਵਾਬ bjp ਨੂੰ ਵੀ ਦੇਣਾ ਪਏਗਾ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਦੇਣਾ ਪਏਗਾ। ਮੋਦੀ ਸਾਹਿਬ, ਜਦੋਂ ਪੂਰਾ ਮੁਲਕ ਮੰਨਦਾ ਹੈ, ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਪਾਕਿਸਤਾਨ ਹੈ ਉਹ ਅੱਤਵਾਦ ਨੂੰ ਵਧਾਵਾ ਦੇਣ ਵਾਲਾ ਦੇਸ਼ ਹੈ, ਇੱਕ ਅੱਤਵਾਦੀ ਦੇਸ਼ ਹੈ, ਔਰ ਸਾਡੇ ਮੁਲਕ ਦੇ ਵਿੱਚ ਅੱਤਵਾਦ ਨੂੰ ਜੇ ਕੋਈ ਹਵਾ ਦਿੰਦਾ ਤਾਂ ਉਹ ਪਾਕਿਸਤਾਨ ਦਿੰਦਾ ਹੈਗਾ, ਤੇ ਫਿਰ ਇੱਕ ਪਾਕ ਅੱਤਵਾਦੀ ਦੇਸ਼ ਦੇ ਨਾਲ ਸੀਜ਼ ਫਾਇਰ ਕਰਨ ਦੀ ਨੌਬਤ ਕਿਉਂ ਆ ਗਈ? ਉਹਨਾਂ ਨਾਲ ਸੀਜ਼ ਫਾਇਰ ਕਿਉਂ ਕੀਤਾ? ਔਰ ਦੂਸਰੇ ਬੰਨੇ ਜਦੋਂ ਸਾਡੇ ਫੌਜੀ, ਸਾਡਾ ਪੂਰਾ ਮੁਲਕ ਤੁਹਾਡੇ ਨਾਲ ਸੀ, ਸਰਕਾਰ ਦੇ ਨਾਲ ਸੀ, ਔਰ ਸਾਡੇ ਫੌਜੀ ਸਰਹੱਦਾਂ ਦੇ ਉੱਤੇ ਜਾਂਬਾਜ਼ ਹੋ ਕੇ ਬਹਾਦਰੀ ਦੇ ਨਾਲ ਨਾ ਕੇਵਲ ਦੁਸ਼ਮਣ ਦਾ ਮੁਕਾਬਲਾ ਕਰ ਰਹੇ ਸੀ ਬਲਕਿ ਉਹਨਾਂ ਨੂੰ ਮਾਰ ਰਹੇ ਸੀ, ਤਾਂ ਉਸ ਵਕਤ ਤੁਸੀਂ ਜੋ ਸੀਜ਼ ਫਾਇਰ ਕੀਤਾ ਔਰ ਤੁਸੀਂ ਦੱਸਿਆ ਕਿ ਪਾਕਿਸਤਾਨ ਨੇ ਹੱਥ ਜੋੜੇ, ਕਿ ਪਾਕਿਸਤਾਨ ਦੇ ਹੱਥ ਜੋੜਨੇ ਜ਼ਿਆਦਾ ਮਹੱਤਵਪੂਰਨ ਹੋ ਗਏ? ਸਾਡੀਆਂ ਉਹਨਾਂ ਭੈਣਾਂ ਨੇ ਜਿਨ੍ਹਾਂ ਦੇ ਸੁਹਾਗ ਉਜਾੜੇ ਗਏ ਸੀ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ, ਹੱਥ ਤੇ ਉਹਨਾਂ ਨੇ ਵੀ ਜੋੜੇ ਸੀ। ਕੀ ਇਹਨਾਂ ਅੱਤਵਾਦੀਆਂ ਨੇ ਉਹਨਾਂ ਦੇ ਹੱਥ ਜੋੜਨ ਦੀ ਅਹਿਮੀਅਤ ਸਮਝੀ? ਫਿਰ ਤੁਸੀਂ ਕਿਸ ਕਪੈਸਿਟੀ ਦੇ ਵਿੱਚ ਉਹਨਾਂ ਦੇ ਹੱਥ ਜੋੜਨ ਦੀ ਜਿਹੜੀ ਹੈ ਉਹ ਅਹਿਮੀਅਤ ਸਮਝ ਕੇ ਪਾਕਿਸਤਾਨ ਨੂੰ ਮਾਫ ਕਰਤਾ? ਔਰ ਦੂਸਰੀ ਗੱਲ, ਜਦੋਂ ਤੁਸੀਂ ਖੁਦ ਹੀ ਕਹਿ ਰਹੇ ਹੋ ਕਿ ਸਾਡੇ ਫੌਜੀਆਂ ਨੇ ਪੂਰੀ ਤਰ੍ਹਾਂ ਪਾਕਿਸਤਾਨ ਨੂੰ ਗੋਡਿਆਂ ਪਰਨੇ ਲੈ ਆਂਦਾ, ਉਹਨਾਂ ਨੂੰ ਬਰਬਾਦ ਕਰਤਾ, ਜੇ ਸਮਝੌਤਾ ਕਰਨਾ ਹੀ ਸੀ ਤਾਂ ਫਿਰ ਉਹਨਾਂ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਹਿੰਦੁਸਤਾਨ 'ਚ ਬੁਲਾ ਕੇ ਸਮਝੌਤਾ ਕਿਉਂ ਨਹੀਂ ਕੀਤਾ, ਜਿਵੇਂ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਵੀ ਹੋਇਆ ਸੀ? ਐਸੀ ਤੁਹਾਡੀ ਕੀ ਮਜਬੂਰੀ ਸੀ ਕਿ ਉਹਨਾਂ ਨੂੰ ਬਿਨਾਂ ਲਿਖਤ ਆਸ਼ਵਾਸਨ ਤੇ ਤੁਸੀਂ ਸਮਝੌਤਾ ਕੀਤਾ? ਔਰ ਉਸ ਦੇ ਬਾਵਜੂਦ ਅਸੀਂ ਦੇਖ ਰਹੇ ਹਾਂ ਕੱਲ ਵੀ ਜਾਣੀ ਕਿ ਬਲੈਕਆਊਟ ਕਰਨਾ ਪਿਆ, ਡਰੋਨ ਤੇ ਹਾਲੇ ਵੀ ਆ ਰਹੇ ਹੈਗੇ ਆ। ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ, ਤੁਸੀਂ ਵਾਅਦਾ ਕੀਤਾ ਸੀ, ਹਾਲਾਂਕਿ ਇਹ ਗੱਲ ਵੱਖਰੀ ਹੈ ਕਿ ਜਦੋਂ ਤੁਸੀਂ ਆਪਣਾ ਵਿਦੇਸ਼ੀ ਦੌਰਾ ਛੱਡ ਕੇ ਆਏ ਸੀ, ਤੁਸੀਂ ਪਹਿਲਗਾਮ ਦੇ ਜਿਹੜੇ ਪੀੜਤ ਸੀ ਉਹਨਾਂ ਨੂੰ ਨਹੀਂ ਮਿਲੇ ਸੀ, ਨਾ ਹੀ ਤੁਸੀਂ ਪਹਿਲਗਾਮ ਗਏ ਸੀ, ਤੁਸੀਂ ਸਿੱਧਾ ਜਿਹੜਾ ਹੈਗਾ ਬਿਹਾਰ ਦੇ ਵਿੱਚ ਗਏ ਸੀ। ਪਰ ਅੱਜ ਚੀਖ ਚੀਖ ਕੇ ਉਹ ਭੈਣਾਂ, ਉਹ ਪਰਿਵਾਰ, ਪੂਰਾ ਮੁਲਕ ਜਿਹੜਾ ਉਹ ਪੁੱਛ ਰਿਹਾ ਹੈਗਾ ਕਿ ਉਹਨਾਂ ਭੈਣਾਂ ਨੂੰ ਇਨਸਾਫ ਕਦੋਂ ਮਿਲੇਗਾ। ਔਰ ਇਹ ਹਮਲਾ ਕੱਲਾ ਉਹਨਾਂ ਛੱਬੀ ਲੋਕਾਂ ਤੇ ਨਹੀਂ ਸੀ, ਛੱਬੀ ਪਰਿਵਾਰਾਂ ਤੇ ਨਹੀਂ ਸੀ, ਕੱਲੀ ਫੌਜ ਤੇ ਨਹੀਂ ਸੀ, ਇਹ ਪੂਰੇ ਮੁਲਕ ਦੇ ਉੱਤੇ ਜਿਹੜਾ ਹੈਗਾ ਹਮਲਾ ਸੀ। ਸੋ ਮੋਦੀ ਸਾਹਿਬ, ਤੁਹਾਨੂੰ ਇਸ ਚੀਜ਼ ਦਾ ਜਵਾਬ ਤੇ ਦੇਣਾ ਪਏਗਾ ਔਰ ਲੋਕ ਇਸ ਚੀਜ਼ ਦਾ ਜਵਾਬ ਮੰਗਦੇ ਨੇ। ਔਰ ਮੈਂ bjp ਦੇ ਲੀਡਰਾਂ ਨੂੰ ਵੀ ਕਹਿੰਦਾ ਕਿ ਘੱਟੋ ਘੱਟ ਤੁਸੀਂ ਸਾਹਮਣੇ ਆ ਕੇ ਜਾਣੀ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦਿਓ।